ਵਸੀਅਤ ਕੀ ਹੁੰਦੀ ਹੈ ਅਤੇ ਵਸੀਅਤ ਕੌਣ ਕਰਵਾ ਸਕਦਾ ਹੈ, ਇਸ ਬਾਰੇ ਪਹਿਲਾਂ ਹੀ ਵੀਡੀਓ ਬਣਾ ਚੁੱਕੇ ਹਾਂ ਅਤੇ ਅੱਜ ਇਸ ਵੀਡੀਓ ਵਿੱਚ ਦੱਸਾਂਗੇ ਕਿ ਵਸੀਅਤ ਕਦੋਂ ਅਤੇ ਕਿਵੇਂ ਕਰਵਾਈ ਜਾਂਦੀ ਹੈ। ਵਸੀਅਤ ਕਦੇ ਵੀ ਕਰਵਾਈ ਜਾ ਸਕਦੀ ਹੈ, ਜਦੋਂ ਵਸੀਅਤ ਕਰਵਾਉਣ ਵਾਲਾ ਜਿਉਂਦਾ ਹੋਵੇ ਅਤੇ ਉਸ ਦੀ ਦਿਮਾਗੀ ਹਾਲਤ ਬਿਲਕੁਲ ਠੀਕ ਹੋਵੇ। ਵਸੀਅਤ ਕਰਵਾਉਣ ਲਈ ਕਿਸੇ ਸਟਾਂਪ ਪੇਪਰ ਵਗੈਰਾ ਦੀ ਲੋੜ ਨਹੀਂ ਹੁੰਦੀ। ਵਸੀਅਤ ਸਿੰਪਲ ਪੇਪਰ ਤੇ ਲਿਖੀ ਜਾ ਸਕਦੀ ਹੈ। ਵਸੀਅਤ ਕਰਵਾਉਣ ਲਈ ਦੋ ਗਵਾਹਾਂ ਦੀ ਜ਼ਰੂਰਤ ਹੁੰਦੀ ਹੈ, ਜਿਹੜੇ ਵਸੀਅਤ ਕਰਵਾਉਣ ਵਾਲੇ ਵਿਅਕਤੀ ਨੂੰ ਜਾਣਦੇ ਹੋਣ ਅਤੇ ਵਸੀਅਤ ਕਰਨ ਵਾਲੇ ਦੇ ਦਸਤਖਤ, ਅੰਗੂਠਾ ਗਵਾਹਾਂ ਦੇ ਸਾਹਮਣੇ ਕਰਵਾਉਣੇ ਚਾਹੀਦੇ ਹਨ। ਜਿਨ੍ਹਾਂ ਵਿਅਕਤੀਆਂ ਦੇ ਨਾਮ ਤੇ ਵਸੀਅਤ ਕਰਵਾਈ ਜਾ ਰਹੀ ਹੋਵੇ, ਉਹ ਵਿਅਕਤੀ ਵਸੀਅਤ ਦੇ ਗਵਾਹ ਨਹੀਂ ਬਣ ਸਕਦੇ। ਵਸੀਅਤ ਕਦੇ ਵੀ ਕਿਸੇ ਵੀ ਜਗ੍ਹਾ ਤੇ ਲਿਖੀ ਜਾ ਸਕਦੀ ਹੈ। ਭਾਵੇਂ ਵਸੀਅਤ ਕਰਵਾਉਣ ਵਾਲਾ ਵਿਅਕਤੀ ਹਸਪਤਾਲ ਵਿੱਚ ਭਰਤੀ ਹੋਵੇ ਜਾਂ ਜੇਲ੍ਹ ਵਿੱਚ ਬੰਦ ਹੋਵੇ, ਤਾਂ ਵੀ ਕੋਈ ਵਿਅਕਤੀ ਆਪਣੀ ਵਸੀਅਤ ਉਸੇ ਜਗ੍ਹਾ ਤੇ ਆਪਣੀ ਇੱਛਾ ਅਨੁਸਾਰ ਦੋ ਗਵਾਹਾਂ ਦੀ ਹਾਜ਼ਰੀ ਵਿੱਚ ਆਪਣੀ ਵਸੀਅਤ ਲਿਖਵਾ ਸਕਦਾ ਹੈ। ਵਸੀਅਤ ਲਿਖਣ ਲਈ ਕਿਸੇ ਕਾਨੂੰਨੀ ਮਾਹਿਰ ਦਾ ਹੋਣਾ ਜ਼ਰੂਰੀ ਨਹੀਂ ਹੁੰਦਾ। ਕੋਈ ਵੀ ਵਿਅਕਤੀ ਆਪਣੇ ਪੂਰੇ ਹੋਸ਼ ਹਵਾਸ ਵਿੱਚ ਦੋ ਗਵਾਹਾਂ ਦੀ ਹਾਜ਼ਰੀ ਵਿੱਚ ਸਾਦੇ ਕਾਗਜ਼ ਤੇ ਆਮ ਭਾਸ਼ਾ ਵਿੱਚ ਆਪਣੀ ਵਸੀਅਤ ਆਪ ਖੁਦ ਵੀ ਲਿਖ ਸਕਦਾ ਹੈ ਜਾਂ ਆਪਣੀ ਇੱਛਾ ਅਨੁਸਾਰ ਵਸੀਅਤ ਕਿਸੇ ਹੋਰ ਤੋਂ ਵੀ ਲਿਖਵਾ ਸਕਦਾ ਹੈ। ਵਸੀਅਤ ਲਿਖਣ ਸਮੇਂ ਵਸੀਅਤ ਵਿੱਚ ਇਹ ਸਪਸ਼ਟ ਕਰਕੇ ਲਿਖਣਾ ਚਾਹੀਦਾ ਹੈ ਕਿ ਕਿਹੜੀ ਜਾਇਦਾਦ ਵਿੱਚੋਂ ਕਿਸ ਵਿਅਕਤੀ ਦਾ ਕਿੰਨਾ ਹਿੱਸਾ ਹੋਵੇਗਾ, ਬੈਂਕ ਬੈਲੈਂਸ ਕਿਸ ਵਿਅਕਤੀ ਦਾ ਹੋਵੇਗਾ, ਕਿਸ ਵਿਅਕਤੀ ਵਾਰਸ ਦਾ ਉਸ ਦੀ ਜਾਇਦਾਦ ਨਾਲ ਉਸ ਦੀ ਮੌਤ ਤੋਂ ਬਾਅਦ ਕੋਈ ਸੰਬੰਧ ਨਹੀਂ ਹੋਵੇਗਾ, ਕਿਸ ਵਿਅਕਤੀ ਨੂੰ ਉਹ ਆਪਣੇ ਜਿਉਂਦੇ ਸਮੇਂ ਪਹਿਲਾਂ ਹਿੱਸਾ ਦੇ ਚੁੱਕਾ ਹੈ। ਵਸੀਅਤ ਲਿਖਣ ਸਮੇਂ ਵਸੀਅਤ ਵਿੱਚ ਹਰ ਜਾਇਦਾਦ, ਸੰਪਤੀ ਆਦਿ ਦਾ ਜ਼ਿਕਰ ਚੰਗੀ ਤਰ੍ਹਾਂ ਸਪਸ਼ਟ ਕਰਨਾ ਚਾਹੀਦਾ ਹੈ, ਤਾਂ ਕਿ ਵਸੀਅਤ ਕਰਨ ਵਾਲੇ ਦੀ ਮੌਤ ਤੋਂ ਬਾਅਦ ਉਸ ਦੀ ਜਾਇਦਾਦ ਦਾ ਬਟਵਾਰਾ ਕਰਨ ਸਮੇਂ ਅਤੇ ਇੰਤਕਾਲ ਦਰਜ ਕਰਨ ਸਮੇਂ ਵਸੀਅਤ ਦੀ ਸਮਝ ਆਸਾਨੀ ਨਾਲ ਆ ਸਕੇ। ਵਸੀਅਤ ਸਾਫ਼ ਸੁਥਰੀ ਅਤੇ ਸਪਸ਼ਟ ਲਿਖੀ ਗਈ ਹੋਣੀ ਚਾਹੀਦੀ ਹੈ। ਵਸੀਅਤ ਲਿਖਣ ਵਾਲੇ ਦੇ ਦਸਤਖਤ, ਅੰਗੂਠੇ ਹੋਣੇ ਚਾਹੀਦੇ ਹਨ ਅਤੇ ਜਿਸ ਜਗ੍ਹਾ ਤੇ ਵਸੀਅਤ ਲਿਖੀ ਗਈ ਹੋਵੇ, ਉਸ ਜਗ੍ਹਾ ਦਾ ਅਤੇ ਤਰੀਕ ਵੀ ਲਿਖੀ ਹੋਣੀ ਚਾਹੀਦੀ ਹੈ। ਵਸੀਅਤ ਲਿਖਣ ਸਮੇਂ ਵਸੀਅਤ ਵਿੱਚ ਕਿਸੇ ਵੀ ਕਿਸਮ ਦੀ ਕੋਈ ਕਟਿੰਗ ਜਾਂ ਓਵਰ ਰਾਈਟਿੰਗ ਨਹੀਂ ਹੋਣੀ ਚਾਹੀਦੀ। ਜੇਕਰ ਵਸੀਅਤ ਲਿਖਣ ਸਮੇਂ ਕਿਸੇ ਵਾਰਸ ਨੂੰ ਹਿੱਸਾ ਦੇਣ ਤੋਂ ਛੱਡਿਆ ਗਿਆ ਹੋਵੇ, ਤਾਂ ਉਸ ਨੂੰ ਹਿੱਸਾ ਨਾ ਦੇਣ ਦਾ ਕਾਰਨ ਚੰਗੀ ਤਰ੍ਹਾਂ ਸਪਸ਼ਟ ਤੌਰ ਤੇ ਲਿਖਣਾ ਚਾਹੀਦਾ ਹੈ। ਆਖਰੀ ਵਸੀਅਤ ਹੀ ਮੰਨਣਯੋਗ ਹੁੰਦੀ ਹੈ, ਪਰ ਫਿਰ ਵੀ ਜੇਕਰ ਵਸੀਅਤ ਪਹਿਲਾਂ ਵੀ ਲਿਖਵਾਈ ਗਈ ਹੋਵੇ, ਤਾਂ ਦੁਬਾਰਾ ਵਸੀਅਤ ਲਿਖਦੇ ਸਮੇਂ ਪਹਿਲਾਂ ਵਾਲੀ ਵਸੀਅਤ ਦਾ ਵੀ ਜ਼ਿਕਰ ਕਰ ਦੇਣਾ ਚਾਹੀਦਾ ਹੈ ਕਿ ਪਹਿਲਾਂ ਵਾਲੀ ਵਸੀਅਤ ਨੂੰ ਮਨਸੂਖ ਸਮਝਿਆ ਜਾਵੇ।
ਜੇਕਰ ਵਸੀਅਤ ਕਰਨ ਵਾਲੇ ਤੋਂ ਪਹਿਲਾਂ ਵਸੀਅਤ ਪ੍ਰਾਪਤ ਕਰਨ ਵਾਲਾ, ਭਾਵ ਜਿਸ ਦੇ ਨਾਮ ਤੇ ਵਸੀਅਤ ਲਿਖੀ ਗਈ ਹੋਵੇ, ਉਸ ਦੀ ਮੌਤ ਹੋ ਜਾਵੇ ਤਾਂ ਵਸੀਅਤ ਰੱਦ ਸਮਝੀ ਜਾਂਦੀ ਹੈ। ਇਸ ਲਈ ਵਸੀਅਤ ਲਿਖਦੇ ਸਮੇਂ ਇਹ ਵੇਰਵਾ ਵੀ ਪਾ ਦੇਣਾ ਚਾਹੀਦਾ ਹੈ ਕਿ ਮੇਰੇ ਬਾਅਦ ਇਹ ਵਿਅਕਤੀ ਮਾਲਕ ਹੋਵੇਗਾ, ਜੇਕਰ ਉਸ ਦੀ ਵੀ ਮੌਤ ਹੋ ਜਾਂਦੀ ਹੈ ਤਾਂ ਇਹ ਮਾਲਕ ਹੋਵੇਗਾ। ਇਸ ਤੋਂ ਇਲਾਵਾ ਖਾਨਗੀ ਵਸੀਅਤ ਅਤੇ ਰਜਿਸਟਰਡ ਵਸੀਅਤ ਕੀ ਹੁੰਦੀ ਹੈ ਅਤੇ ਵਸੀਅਤ ਕਰਵਾਉਣੀ ਕਿਉਂ ਜ਼ਰੂਰੀ ਹੁੰਦੀ ਹੈ, ਇਸ ਬਾਰੇ ਮੈਂ ਅਗਲੀ ਵੀਡੀਓ ਵਿੱਚ ਦੱਸਾਂਗਾ। ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਦੇਖਣ ਲਈ ਧੰਨਵਾਦ ਜੀ।